ਹਰ ਪਿੰਡ ਦੇ ਵਿੱਚ ਅਸੀਂ ਗਰਾਊਂਡ ਬਣਾਵਾਂਗੇ ਜੇ ਤੁਹਾਡੇ ਕੋਲ ਜ਼ਮੀਨ ਹੈਗੀ ਤਾਂ ਉਹ ਦੱਸ ਦਿਓ ਨਹੀਂ ਤਾਂ ਅਸੀਂ ਕਿਤੇ ਇੱਧਰ ਉੱਧਰੋਂ ਕੋਈ ਹੋਰ ਕਰਾਂਗੇ ਤੇ ਹਰੇਕ ਪਿੰਡ ਦੇ ਵਿੱਚ ਖੇਡਾਂ ਦਾ ਜਿਹੜਾ ਮੈਦਾਨ ਜ਼ਰੂਰ ਚਾਹੀਦਾ ਹੈ ਜੇ ਬੱਚਿਆਂ ਨੂੰ ਆਪਾਂ ਖੇਡਾਂ ਵੱਲ ਲਾਵਾਂਗੇ ਉਹਨਾਂ ਦਾ ਇਧਰੋਂ ਨਸ਼ਾ-ਨਸ਼ਿਆਂ ਵੱਲੋਂ ਗਲਤ ਸੰਗਤ ਵੱਲੋਂ ਧਿਆਨ ਹਟੂਗਾ ਉਹਨਾਂ ਦਾ ਤੇ ਪੋ ਪਰਤੀਆਂ ਖੋਲ ਰੱਖੀਆਂ ਨੇ ਪੰਜਾਬ ਪੁਲਿਸ ਦੀਆਂ ਹਨਾ ਹੋਮਗਾਰਡ ਦੀਆਂ ਆ ਰਹੇ ਨੇ ਹੁਣ 400 400 ਸਾਮੀਆਂ ਹੋਮਗਾਰਡ ਦੀਆਂ ਕੱਢ ਰਹੇ ਆ ਹਨਾ ਤੇ ਆਓ ਭਰਤੀ ਹੋ ਖੇਡੋ ਸਰੀਰ ਕਮਾਓ ਆਪਦੇ ਕੱਲਾ ਉਨੀ ਫੌਜ ਜਾਓ ਸਿੱਖ ਰੈਜiment ਦੇ ਵਿੱਚ ਮੈਨੂੰ ਮਿਲੇ ਸੀਗੇ ਉਹਨਾਂ ਦੇ ਕਮਾਂਡਰ ਉਹ ਕਹਿੰਦੇ ਸਿੱਖ ਰੈਜiment ਖਤਰੇ 'ਚ ਐ ਕਿਉਂਕਿ ਸਾਨੂੰ ਮੁੰਡੇ ਮਿਲ ਨਹੀਂ ਰਹੇ ਸਿੱਖ ਰੈਜiment ਦੇ ਭਰਤੀ ਹੋਣ ਵਾਸਤੇ ਮੁੰਡੇ ਨਹੀਂ ਮਿਲ ਰਹੇ ਪੰਜਾਬ 'ਚੋਂ ਕਹਿੰਦੇ ਹੁਣ ਹੋਰ ਤਾਂ ਕਰ ਨਹੀਂ ਸਕਦੇ ਹੋਰ ਕਿਤੋਂ ਦਾ ਸਿੱਖ ਰੈਜiment ਆ ਉਹ ਮੈਂ ਕਿਹਾ ਅਸੀਂ ਤੁਸੀਂ ਮੇਰੇ ਨਾਲ ਚੱਲਿਓ ਆਪਾਂ ਕੈਂਪ ਲਾਵਾਂਗੇ ਮੈਂ ਆਉਂਗਾ ਤੁਹਾਨੂੰ ਉਹਨਾਂ ਦੇ ਅਫਸਰਾਂ ਨਾਲ ਲੈ ਕੇ